गाय हमारी माता है, जन्म जन्म का नाता है। जो गौ की नित आरती गाता, सब सुख वो पा जाता है। जय गोविंद जय गोपाल, जय गौ माता जय नंदलाल।
ਜੈ ਸ਼੍ਰੀ ਰਾਮ, ਗਊ ਮਾਤਾ ਕੀ ਜੈ। ਅੱਜ ਬੜਾ ਸੁਭਾਗਯ Focal Point Industrial Welfare Association Amritsar Pinjrapole ਗਊਸ਼ਾਲਾ ਨੂੰ ਹੈ। ਅੱਜ ਸ਼ਹਿਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਮੈਡਮ ਐਮਐਲਏ ਜੀਵਨ ਜੋਤ ਕੌਰ ਔਰ ਸਾਡੇ ਮਿਊਨਿਸਪਲ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਜੀ ਤੇ ਮਨੀਸ਼ ਅਗਰਵਾਲ ਜੀ ਇੱਥੇ ਇੱਕ ਬਣੇ ਹੋਏ ਸ਼ੈੱਡ ਦਾ ਉਦਘਾਟਨ ਕਰਨ ਆ ਰਹੇ ਹਨ। ਅਸੀਂ ਪਿਛਲੇ ਦਿਨੀਂ ਪ੍ਰਭੂ ਦੇ ਆਸ਼ੀਰਵਾਦ ਨਾਲ ਇੱਕ ਮੁਹਿੰਮ ਚਾਲੂ ਕੀਤੀ ਸੀ ਕਿ ਜਿਹੜੀਆਂ ਵੀ ਲਾਚਾਰ ਗਊਆਂ ਹੈ, ਉਹਨਾਂ ਨੂੰ ਅਸੀਂ ਆਪਣੀ ਗਊਸ਼ਾਲਾ ਦੇ ਵਿੱਚ ਲੈ ਕੇ ਆਵਾਂਗੇ ਔਰ ਉਹਨਾਂ ਦੀ ਸੇਵਾ ਕਰਾਂਗੇ। ਲੇਕਿਨ ਉਹਦੇ ਵਾਸਤੇ ਸਾਨੂੰ ਸਥਾਨ ਦੀ ਜਗ੍ਹਾ ਦੀ ਰਿਕੁਆਇਰਮੈਂਟ ਸੀ ਤੇ ਸਾਡੀ ਰਿਕੁਐਸਟ ਤੇ ਇੱਕ 50 ਲੱਖ ਰੁਪਏ ਦਾ ਸ਼ੈੱਡ ਕਾਰਪੋਰੇਸ਼ਨ ਨੇ ਬਣਾਇਆ ਹੈ, ਜਿਹਦਾ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ। ਉਹਦੇ ਨਾਲ ਨਵਲ ਜੀ ਦੱਸਣਗੇ, ਇੱਕ ਅਸੀਂ ਪਿੰਜਰਾਪੋਲ ਗਊਸ਼ਾਲਾ ਦੇ ਸਹਿਯੋਗ ਨਾਲ ਵੀ ਇੱਕ ਸ਼ੈੱਡ ਤਿਆਰ ਕਰ ਰਹੇ ਹਾਂ। ਮੈਂ ਨਵਲ ਜੀ ਨੂੰ ਕਹਾਂਗਾ ਕਿ ਅੱਗੋਂ ਵਿਸਤਾਰ ਨਾਲ ਜਾਣਕਾਰੀ ਦੇਣ।
ਹਾਂਜੀ, ਦੇਖੋ, ਖੋਸਲਾ ਜੀ ਨੇ ਤੁਹਾਨੂੰ ਜਿਸ ਤਰ੍ਹਾਂ ਸਭ ਕੁਝ ਦੱਸ ਦਿੱਤਾ, ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਨੇ ਇੱਕ ਪ੍ਰਣ ਲਿੱਤਾ ਕਿ ਅਸੀਂ ਅੰਮ੍ਰਿਤਸਰ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਅਸੀਂ ਕੋਈ ਵੀ ਗਾਂ ਅਵਾਰਾ ਨਹੀਂ ਘੁੰਮਣ ਦੇਣੀ। ਅੱਜ ਵੀ ਸਾਨੂੰ ਕਿਸੇ ਦਾ ਫੋਨ ਆਉਂਦਾ, ਕੋਈ ਗਾਂ ਬਿਮਾਰ ਹੈ, ਅਪਾਹਿਜ ਹੈ ਜਾਂ ਕਿਸੇ ਤਰ੍ਹਾਂ ਦੀ ਉਹਨੂੰ ਪ੍ਰੋਬਲਮ ਹੈ, ਅਸੀਂ ਉਹਨੂੰ ਗਊਸ਼ਾਲਾ 'ਚ ਲੈ ਕੇ ਆਉਂਦੇ ਹਾਂ। ਹੁਣ ਜਿਸ ਤਰ੍ਹਾਂ ਅੱਜ ਸਵੇਰੇ ਵੀ ਪਤਾ ਲੱਗਾ ਕਿ ਫੈਕਟਰੀਆਂ ਫੜੀਆਂ ਗਈਆਂ ਗਊ ਮਾਸ ਦੀਆਂ, ਤੇ ਜੇ ਗੌਰਮਿੰਟ ਸਾਡੀ ਹੈਲਪ ਕਰਦੀ ਹੈ ਤੇ ਅਸੀਂ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਗਊ ਜਿਹੜੀ ਅਵਾਰਾ ਨਹੀਂ ਰਹਿਣ ਦੇਵਾਂਗੇ। ਅਸੀਂ ਪ੍ਰਣ ਕੀਤਾ, ਅਸੀਂ ਘੱਟੋ ਘੱਟ 2000 ਗਾਵਾਂ ਦੇ ਰਹਿਣ ਦਾ ਪ੍ਰਬੰਧ ਅਸੀਂ ਇੱਥੇ ਗਊਸ਼ਾਲਾ ਵਿੱਚ ਕਰਨਾ ਹੈ, ਜਿਹਦੇ ਲਈ ਸਾਨੂੰ ਫੰਡ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਲੋਕਾਂ ਅੱਗੇ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਸਰਕਾਰ ਵੀ ਸਹਿਯੋਗ ਦੇਵੇ ਨਾਲ।
गौ माता की जय, गौ माता की जय।
गाय हमारी माता है, जन्म जन्म का नाता है। जो गौ की नित आरती गाता, सब सुख वो पा जाता है। जय गोविंद जय गोपाल, जय गौ माता जय नंदलाल।
ਦੇਖੋ, ਅੱਜ ਅਸੀਂ ਇੱਥੇ ਆਏ ਸੀ ਫੋਕਲ ਪੁਆਇੰਟ 'ਚ, ਜਿਹੜੀ ਸਾਡੀ ਬਹੁਤ ਪੁਰਾਣੀ ਗਊਸ਼ਾਲਾ ਹੈ। ਮੈਨੂੰ ਪਤਾ ਲੱਗਿਆ 122 ਸਾਲ ਪੁਰਾਣੀ ਗਊਸ਼ਾਲਾ ਹੈ ਪਿੰਜਰਾ ਪੋਲ। ਸੋ ਕੁਝ ਮਹੀਨੇ ਪਹਿਲੇ ਅਸੀਂ ਇੱਥੇ ਇੱਕ ਸ਼ੈੱਡ ਦਾ ਪਾਉਣ ਦਾ ਮਹੂਰਤ ਕਰਕੇ ਗਏ ਸੀਗੇ। ਉਹ ਸ਼ੈੱਡ ਕੰਪਲੀਟ ਹੋ ਗਿਆ ਸੀਗਾ। ਸੋ ਅੱਜ ਅਸੀਂ ਉੱਥੇ ਵਿਜ਼ਿਟ ਕਰਨ ਆਏ ਸੀ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇੱਥੇ ਆ ਕੇ, ਕਿਉਂਕਿ ਇਹ ਗਊਸ਼ਾਲਾ ਇੱਕ ਬਹੁਤ ਵੱਡੀ ਔਰ ਬੜਾ ਪੁੰਨ ਦਾ ਕੰਮ ਕਰ ਰਹੀ ਹੈ। ਇਹਨਾਂ ਦੇ ਕੋਲ ਆਲਰੇਡੀ ਤਕਰੀਬਨ 1100 ਤੋਂ 1200 ਜਿਹੜੇ ਇੱਥੇ ਨੇ।
ਇਸ ਬ੍ਰਾਂਚ ਵਿੱਚ।
ਅੱਛਾ, ਹਾਂਜੀ, ਹਾਂਜੀ, ਉਹਨਾਂ ਦੇ ਕੋਲ ਇਹ ਜਿਹੜੀ ਇੱਥੇ ਬ੍ਰਾਂਚ ਹੈ, ਇੱਕ ਬ੍ਰਾਂਚ ਇਹਨਾਂ ਦੀ ਹੋਰ ਵੀ ਹੈ। ਸੋ ਇੱਥੇ ਆਲਰੇਡੀ ਇਹਨਾਂ ਕੋਲ 1100 ਤੋਂ 1200 ਗਊ ਮਾਤਾ ਹੈ ਔਰ ਇਸ ਤੋਂ ਇਲਾਵਾ ਜਿਹੜਾ ਸ਼ੈੱਡ ਪਿਆ ਹੈ, ਪਰ ਸ਼ੈੱਡ ਜਿਹੜੀ ਕੈਪੈਸਿਟੀ ਹੈਗੀ ਹੈ ਅਰਾਊਂਡ 60 ਟੂ 70 ਗਊ ਜਿਹੜੇ ਹੈਗੇ ਨੇ, ਉਹ ਉਹਦੇ ਵਿੱਚ ਆ ਸਕਦੇ ਨੇ। ਸੋ ਬੜੀ ਅੱਛੀ ਔਰ ਖੁਸ਼ੀ ਦੀ ਗੱਲ ਹੈ ਕਿ ਇੰਨੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਨਿਭਾ ਰਹੇ ਨੇ। ਸੋ ਇੱਥੇ ਅਕਸਰ ਆਉਂਦੇ ਰਹਿੰਦੇ ਆ। ਜਿਹੜੀ ਚੰਗੀ ਚੀਜ਼ ਹੈ ਉਹ ਇਹ ਹੈ ਕਿ ਇਹ ਸਾਰੇ ਜਣੇ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ, ਕਿਉਂਕਿ ਸਾਰੇ ਜਣੇ ਮੰਨਦੇ ਨੇ ਕਿ ਇਹ ਪਹਿਲੀ ਸਰਕਾਰ ਆਈ ਹੈ ਜਿਨ੍ਹਾਂ ਨੇ ਇਹ ਵੀ ਦੇਖਿਆ ਨਹੀਂ ਕਿ ਫੋਕਲ ਪੁਆਇੰਟ 'ਚ ਵੋਟਰ ਹੈ ਜਾਂ ਨਹੀਂ ਹੈ, ਪਰ ਉਹਦੇ ਬਾਵਜੂਦ ਫੋਕਲ ਪੁਆਇੰਟ ਦੀ ਨੁਹਾਰ ਜਿਹੜੀ ਬਦਲ ਦਿੱਤੀ ਹੈ। ਸੜਕਾਂ ਫੋਕਲ ਪੁਆਇੰਟ ਦੀਆਂ ਬਹੁਤ ਅੱਛੀਆਂ ਨੇ, CCTV cameras ਹੈ, ਫਾਇਰ ਬ੍ਰਿਗੇਡ ਸਟੇਸ਼ਨਸ ਹੈ। ਹੈਵਿੰਗ ਸੈਡ that, ਜਿਵੇਂ ਮੈਂ ਅੱਗੇ ਕਿਹਾ ਕਿ ਡਿਵੈਲਪਮੈਂਟ ਦਾ ਕੰਮ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ ਕਿ ਉਹ ਇੱਕ ਖਤਮ ਹੋ ਗਿਆ, ਬ੍ਰੇਕ ਲੱਗ ਜਾਂਦੀ ਹੈ। ਜਿਹੜੇ ਵੀ ਕੋਈ ਕੰਮ ਥੋੜ੍ਹੇ ਅਧੂਰੇ ਨੇ, ਕੋਈ ਡਿਲੇਡ ਹੈ ਜਾਂ ਜਿਹੜਾ ਅਜੇ ਹੋਰ ਕੋਈ ਮੰਗ ਹੈਗੀ, ਉਹ ਵੀ ਇਹਨਾਂ ਦੀ ਬਹੁਤ ਜਲਦੀ ਪੂਰੀ ਕਰ ਦਿੱਤੀ ਜਾਏਗੀ। ਦੇਖੋ, ਉਹ ਅਜੇ ਅਸੀਂ ਡਿਸਕਸ ਹੀ ਕਰ ਰਹੇ ਸੀ, ਪਰ ਇਹ ਮੇਰੀ ਨਿੱਜੀ ਵਿਸ਼ ਹੈ। ਮੈਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਮੈਂ ਸੜਕ ਤੇ ਕਿਤੇ ਕਿਸੇ ਵੀ ਐਨੀਮਲ ਦੀ ਡੈੱਡ ਬੋਡੀ ਦੇਖਦੀ ਹਾਂ ਤਾਂ ਮੈਨੂੰ ਦੁੱਖ ਹੁੰਦਾ ਹੈ ਕਿ ਉਹ ਉੱਥੇ ਪਈ ਰਹਿੰਦੀ ਹੈ, ਸਾਡੇ ਕੋਲ ਕੋਈ ਇੱਕ ਪ੍ਰੋਪਰ ਅਰੇਂਜਮੈਂਟ ਨਹੀਂ ਹੁੰਦਾ। ਸੋ ਉਹ ਮੈਂ ਡਿਸਕਸ ਕਰਦੀ ਸੀ ਕਿ ਜਦੋਂ ਸਾਡਾ ਕੋਈ ਵੀ ਗਊ ਮਾਤਾ ਦੀ ਡੈਥ ਹੋ ਜਾਂਦੀ, ਉਹਨਾਂ ਦੀ ਜੇ ਬੋਡੀ ਪਈ ਹੈ, ਜਾਂ ਕੋਈ ਸਾਡੇ ਨੰਦੀ ਹੁੰਦੇ ਨੇ ਜਿਨ੍ਹਾਂ ਦੇ ਐਕਸੀਡੈਂਟ ਦੇ ਨਾਲ ਡੈਥ ਹੋ ਜਾਂਦੀ ਹੈ, ਤਾਂ ਮੈਂ ਚਾਹਾਂਗੀ ਕਿ ਸਾਡੇ ਕੋਲ ਇੱਥੇ ਕੋਈ ਐਨੀਮਲ ਡੈੱਡ ਬੋਡੀ ਵੇਸਟ ਦੇ ਲਈ ਜਿਹੜੀ ਸਾਡੀ ਕੋਈ ਵੈਨ ਹੋਏ ਜਾਂ ਉਹਦੇ ਡਿਸਪੋਜ਼ਲ ਦੇ ਲਈ ਕੋਈ ਪ੍ਰੋਪਰ ਸਿਸਟਮ ਹੋਏ। ਇਹ ਅਜੇ ਸਿਰਫ ਡਿਸਕਸ ਹੋ ਰਹੀ ਸੀ, ਇਸ ਲਈ ਮੈਂ ਬਹੁਤ ਕੁਝ ਨਹੀਂ ਕਹਿ ਪਾਵਾਂਗੀ, ਪਰ ਯੈਸ, ਮੈਂ ਚਾਹਾਂਗੀ ਕਿ ਅਸੀਂ ਕੋਈ ਇਹਦਾ ਜਲਦੀ ਅਰੇਂਜਮੈਂਟ ਕਰਾਂ।
ਦੇਖੋ, ਇਹ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਸੰਸਥਾ ਹੈ, ਜਿਹੜੀ ਗਊਸ਼ਾਲਾ ਦੇ ਵਿੱਚ ਗਊਆਂ ਦੀ ਸੇਵਾ ਕਰਦੀ, ਜਿਹੜੀ ਲਵਾਰਸ ਗਾਵਾਂ ਨੇ ਜਾਂ ਪਸ਼ੂ ਨੇ। ਸੋ ਆਲਰੇਡੀ 122 ਸਾਲ ਪੁਰਾਣੀ ਸਾਡੇ ਗਊਸ਼ਾਲਾ ਜਿਹੜੀ ਇਹ ਸੰਸਥਾ ਬਣੀ ਹੈ ਔਰ 122 ਸਾਲਾਂ ਤੋਂ ਨਿਰੰਤਰ ਜਿਹੜੀ ਹੈ ਗਊਆਂ ਦੀ ਸੇਵਾ ਕਰ ਰਹੀ ਹੈ। ਉਹਦੇ ਲਈ ਇਹਨਾਂ ਨੇ, ਗਊਸ਼ਾਲਾ ਵਾਲਿਆਂ ਨੇ ਇੱਕ ਜਿਹੜੀ ਫੋਕਲ ਪੁਆਇੰਟ ਦੇ ਵਿੱਚ ਤਕਰੀਬਨ ਇਹਨਾਂ ਕੋਈ 1100 ਦੇ ਕਰੀਬ ਅੱਗੇ ਵੀ ਗਾਵਾਂ ਨੂੰ ਸੰਭਾਲਦੇ ਨੇ, ਸੇਵਾ ਕਰਦੇ ਨੇ। ਸੋ ਇਹਨਾਂ ਨੇ ਇੱਕ ਬੇਨਤੀ ਕੀਤੀ ਸੀ ਕਿ ਸਾਨੂੰ ਇੱਕ ਸ਼ੈੱਡ ਜਿਹੜਾ ਕਾਰਪੋਰੇਸ਼ਨ ਵੱਲੋਂ ਬਣਵਾ ਦਿੱਤਾ ਜਾਏ। ਸੋ 50 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇੱਥੇ ਇੱਕ ਸ਼ੈੱਡ ਬਣਵਾਇਆ ਗਿਆ, ਜਿਹਦੇ ਵਿੱਚ 70-80 ਗਾਵਾਂ ਜਿਹੜੀਆਂ ਉਹ ਰਹਿ ਸਕਣਗੀਆਂ। ਸੋ ਅੱਜ ਇਹ ਕੰਪਲੀਟ ਹੋਣ ਤੇ ਅੱਜ ਇਹਨੂੰ ਜਿਹੜਾ ਓਪਨਿੰਗ ਕੀਤੀ ਗਈ, ਇਹਨੂੰ ਸ਼ੁਰੂਆਤ ਕੀਤੀ ਗਈ ਹੈ ਤਾਂ ਕਿ ਸ਼ਹਿਰ ਦੇ ਵਿੱਚ ਜਿਹੜੇ ਲਵਾਰਸ ਪਸ਼ੂ ਫਿਰ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਸੰਭਾਲਿਆ ਜਾਏ। ਸੋ ਅੱਜ ਇਹ ਜਿਹੜਾ ਅੱਜ ਸ਼ੈੱਡ ਇੱਕ ਬਣਵਾਇਆ ਗਿਆ, ਉਹਦਾ ਮਹੂਰਤ ਕੀਤਾ ਗਿਆ। ਬਾਕੀ ਇਸ ਫੋਕਲ ਪੁਆਇੰਟ 'ਚ ਆਏ ਆ ਔਰ ਇਹਨਾਂ ਨੇ ਆਪ ਹੀ ਤਾਰੀਫ ਕੀਤੀ ਹੈ ਕਿ ਅੱਜ ਤੱਕ ਕਿਸੇ ਸਰਕਾਰ ਨੇ ਇੰਡਸਟਰੀਅਲ ਏਰੀਆ ਨੂੰ, ਖਾਸ ਕਰਕੇ ਫੋਕਲ ਪੁਆਇੰਟ 'ਚ ਕਦੀ ਡਿਵੈਲਪਮੈਂਟ ਕਰਵਾਉਣ ਬਾਰੇ ਸੋਚਿਆ ਨਹੀਂ। ਮੇਰਾ ਖਿਆਲ 40 ਸਾਲ ਤੋਂ ਵੱਧ ਜਿਹੜੇ ਹੋ ਗਏ ਨੇ ਇਸ ਫੋਕਲ ਪੁਆਇੰਟ ਨੂੰ ਬਣੇ ਨੂੰ। ਸਾਡੇ ਮਾਣਯੋਗ ਕਨਵੀਨਰ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਔਰ ਸਾਡੇ ਮਾਣਯੋਗ ਜਿਹੜੇ ਚੀਫ ਮਿਨਿਸਟਰ ਨੇ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਮਾਣਯੋਗ ਸਾਡੀ ਜਿਹੜੀ ਇਸ ਈਸਟ ਹਲਕੇ ਦੀ ਐਮਐਲਏ ਹੈ ਮੈਡਮ ਜੀਵਨ ਜੋਤ ਕੌਰ ਜੀ, ਇਹ ਸਾਰਿਆਂ ਨੇ ਜਿਹੜਾ ਹੈਗਾ ਇੱਥੋਂ ਦੀ ਜਿਹੜੀ ਸਾਰ ਲੈ ਕੇ ਤਕਰੀਬਨ 30 ਕਰੋੜ ਤੋਂ ਵੱਧ ਦੇ ਕੰਮ ਜਿਹੜੇ ਇੱਥੇ ਕਰਵਾਏ ਨੇ। ਔਰ ਦੇਖੋ, ਪਹਿਲੀ ਵਾਰ ਹੈ ਕਿ ਜਦੋਂ ਬਰਸਾਤਾਂ ਦੇ ਮੌਸਮ ਦੇ ਵਿੱਚ ਵੀ 1 ਇੰਚ ਕਿਤੇ ਵੀ ਫੋਕਲ ਪੁਆਇੰਟ ਦੇ ਵਿੱਚ ਪਾਣੀ ਨਹੀਂ ਖਲੋਤਾ। ਮੈਂ ਤੇ ਸ਼ਹਿਰ ਦੀ ਗੱਲ ਕਰਦਾ, ਸ਼ਹਿਰ ਦੇ ਵਿੱਚ ਵੀ ਕਿਤੇ ਵੀ ਅਸੀਂ ਮਾਨਸੂਨ ਆਉਣ ਤੋਂ ਪਹਿਲਾਂ ਜਿਹੜੀ ਤਿਆਰੀ ਕੀਤੀ ਸੀ, ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਸ਼ਹਿਰ ਦੇ ਵਿੱਚ ਭਾਰੀ ਮਾਨਸੂਨ ਆਉਣ ਦੇ ਬਾਵਜੂਦ ਵੀ ਸ਼ਹਿਰ ਜਿਹੜਾ ਕਿਤੇ ਵੀ ਪਾਣੀ ਜਿਹੜਾ ਖਲੋਤਾ ਨਜ਼ਰ ਨਹੀਂ ਆਏਗਾ। ਸੋ ਆਮ ਆਦਮੀ ਪਾਰਟੀ ਨੇ ਜਿੰਨੀਆਂ ਲੋਕਾਂ ਦੀਆਂ ਮੁੱਢਲੀਆਂ ਜ਼ਰੂਰਤਾਂ ਨੇ, ਸਹੂਲਤਾਂ ਨੇ, ਭਾਵੇਂ ਉਹ ਵਪਾਰੀਆਂ ਲਈ ਹੈ, ਭਾਵੇਂ ਆਮ ਆਦਮੀ ਪਾਰਟੀ ਲਈ ਹੈ, ਕਿਤੇ ਵੀ ਕਮੀ ਨਹੀਂ ਆਉਣ ਦੇਣੀ ਔਰ ਨਿਰੰਤਰ ਜਿਹੜੇ ਡਿਵੈਲਪਮੈਂਟ ਦੇ ਕੰਮ ਜਿਹੜੇ ਨੇ ਜਾਰੀ ਨੇ ਤੇ ਜਾਰੀ ਰਹਿਣਗੇ ਜੀ। ਧੰਨਵਾਦ।
ਰਾਜੇਵਾਲ ਇੱਕ ਸਾਡੀ ਬ੍ਰਾਂਚ ਹੈਗੀ ਹੈ, ਉਹਦੇ ਵਿੱਚ ਵੀ ਇਸ ਵੇਲੇ ਸਾਡੇ ਕੋਲ 800 ਗਊਆਂ ਵਾਸਤੇ, 700 ਗਊਆਂ ਉੱਥੇ ਹੈਗੀਆਂ ਨੇ। ਹੁਣ ਬੜੀ ਦਿੱਕਤ ਹੈ ਕਿ ਪਸ਼ੂ ਧਨ ਵੱਧ ਗਿਆ ਹੈ, ਗਊ ਧਨ ਵੱਧ ਗਿਆ ਹੈ, ਲੇਬਰ ਵੀ ਵਧੀ ਹੈ, ਉਹਨਾਂ ਦਾ ਕੰਮ ਵੀ ਵਧਿਆ ਹੈ। ਉਸ ਵੇਲੇ ਦੀ ਜਿਹੜੀ ਮੀਟਰ ਲੱਗੇ ਨੇ, ਉਹ ਵੋਲਟੇਜ ਜਿਹੜੀ ਸੀ ਸਿਰਫ ਸ਼ਾਇਦ ਮੇਰੇ ਖਿਆਲ 13 ਕੇਵੀ ਦਾ ਸ਼ਾਇਦ ਹੈ ਜੀ, ਸਾਡੇ, ਹਾਂਜੀ, ਉੱਥੇ ਹੁਣ ਲੋੜ ਹੈਗੀ ਹੈ, ਹਾਂਜੀ, ਘਿਓ ਮੰਡੀ। ਹੁਣ ਉੱਥੇ ਲੋੜ ਹੈਗੀ ਹੈ ਵੀ ਉੱਥੇ 50 ਕੇਵੀ ਦਾ ਜਿਹੜਾ ਹੈਗਾ ਹੈ, ਉਹ ਸਾਨੂੰ ਤੁਸੀਂ ਹੋਰ ਨਵਾਂ ਸੈਂਕਸ਼ਨ ਇੱਕ ਕਰਕੇ ਦਿਓਗੇ ਤੇ ਕੰਮ ਚੱਲੇਗਾ। ਉੱਥੇ ਰੋਜ਼ ਮੋਟਰ ਸੜ ਜਾਂਦੀਆਂ ਨੇ, ਰੋਜ਼ ਚੀਜ਼ਾਂ ਖਰਾਬ ਖਰਾਬ ਹੋ ਜਾਂਦੀਆਂ ਨੇ। ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਸ਼ਹਿਰ ਦੇ ਵਿੱਚ ਕਿ ਉਹਨੂੰ ਨਵਾਂ ਕਨੈਕਸ਼ਨ ਇੱਕ ਜਿਹੜਾ ਹੈ ਦਿੱਤਾ ਜਾਵੇ 50 ਕਿਲੋ ਦਾ। ਤੇ ਮੈਂ ਮੇਅਰ ਸਾਹਿਬ ਨੂੰ ਪ੍ਰਾਰਥਨਾ ਕਰਾਂਗਾ ਕਿ ਉਸ ਕੰਮ ਵਾਸਤੇ ਕੀਤਾ ਜਾਵੇ।
ਜਿੰਨੀ ਐਕਟਿਵ ਔਰ ਇੰਟੈਲੀਜੈਂਟ, ਇੰਟੈਲੈਕਚੁਅਲ ਸਾਡੀ ਭੈਣ ਜੀਵਨ ਜੋਤ ਕੌਰ ਹੈ, ਸ਼ਾਇਦ ਬਾਕੀ ਬਹੁਤ ਵਧੀਆ ਨੇ, ਮੇਰਾ ਨਹੀਂ ਖਿਆਲ ਕੋਈ ਐਮਐਲਏ ਦਾ ਜੇ ਕੋਈ ਇਹਨੇ ਕੰਮ ਕਹਿਤਾ ਤੇ ਆਪਾਂ ਜਿੱਥੋਂ ਤੱਕ ਵੀ ਜਾ ਸਕਦੇ, ਭਾਵੇਂ ਸੀਐਮ ਸਾਹਿਬ ਤੱਕ ਹੈ, ਜਿੱਥੇ ਵੀ ਹੈ, ਡੀਸੀ ਨਾਲ ਹੈ, ਕਾਰਪੋਰੇਸ਼ਨ 'ਚ ਹੈ, ਉਹ ਕਰਦੇ ਨੇ।
ਅਗਰ ਫੋਕਲ ਪੁਆਇੰਟ ਮੇਰੇ ਹਲਕੇ 'ਚ ਹੈ ਤਾਂ ਮੈਨੂੰ ਉਹ ਫੋਕਲ ਪੁਆਇੰਟ ਡਿਵੈਲਪਡ ਹੀ ਚਾਹੀਦਾ। ਸੋ ਅਸੀਂ ਅਜੇ ਵੀ ਆਪਣੇ ਜਿੰਨੇ ਵੀ ਤੁਸੀਂ ਕੰਮ ਕਹੋਗੇ, ਅਸੀਂ ਉਹ ਵੀ ਕਰਾਉਣੇ ਹੈ। ਸਾਡਾ ਵੀ, ਮੇਰਾ ਪਰਸਨਲੀ, ਕਿਉਂਕਿ ਤੁਸੀਂ ਮੈਨੂੰ ਚੁਣਿਆ, ਮੇਰਾ ਵੀ ਪਰਸਨਲੀ ਇੱਕ ਵਿਜ਼ਨ ਹੈ ਇਸ ਹਲਕੇ ਨੂੰ ਲੈ ਕੇ ਕਿ ਇਹ ਹਲਕਾ ਜਿਹੜਾ ਹੈ, ਇਹ ਸਭ ਤੋਂ ਵਧੀਆ ਹਲਕਾ ਹੋਣਾ ਚਾਹੀਦਾ ਹੈ।